ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਇੱਕ ਯੂ ਟਰਨ ਦਾ ਬਹੁਤ ਜ਼ਿਕਰ ਹੋ ਰਿਹਾ ਪੰਜਾਬ ਦੇ ਵਿਚਕਾਰ ਤੇ Sheetal Angural ਮੇਰੇ ਨਾਲ ਮੌਜੂਦ ਨੇ। ਸਭ ਤੋਂ ਪਹਿਲੇ ਇਹ ਇਹ ਯੂ ਟਰਨ ਕਿਉਂ ਤੇ ਇਸ ਦੇ ਪਿੱਛੇ ਵਜ੍ਹਾ ਕੀ ਹੈ?
ਵਜ੍ਹਾ ਇਹ ਹੈ ਕਿ ਮੈਂ ਜਿਹੜਾ ਅਸਤੀਫਾ ਦਿੱਤਾ ਸੀ ਨਾ, ਮੈਂ ਦਿੱਤਾ ਸੀ ਵਿਧਾਨ ਸਭਾ ਦੀ ਜਿਹੜੀ ਬਾਈ ਇਲੈਕਸ਼ਨ ਹੈ ਉਹ ਲੋਕ ਸਭਾ ਨਾਲ ਕਰਾਈ ਜਾਵੇ। ਜਿੱਦਾਂ ਹਿਮਾਚਲ ਦੇ ਵਿੱਚ ਜਿਹੜੀ ਵਿਧਾਨ ਸਭਾ ਦੇ ਇਲੈਕਸ਼ਨ ਹੈ ਉਹ ਲੋਕ ਸਭਾ ਦੇ ਨਾਲ ਇੱਕ ਤਰੀ VOTING ਹੋਈ ਹੈ। ਇਸ ਕਰਕੇ ਅਗਰ ਪੰਜਾਬ ਸਰਕਾਰ ਨੂੰ, ਅਗਰ ਮੇਰਾ ਸਪੀਕਰ ਸਾਹਿਬ ਨੂੰ ਅਸਤੀਫਾ ਆਇਆ ਸੀ, ਉਹ ਉਣਾਸੀ ਡੇ ਕਿਉਂ ਨਹੀਂ ਬੋਲੇ? ਅੱਜ ਪਹਿਲਾ ਵਰਕਿੰਗ ਡੇ ਹੈ ਪੰਜਾਬ ਦੇ ਵਿੱਚ, ਪਹਿਲੇ ਵਰਕਿੰਗ ਡੇ ਮੈਨੂੰ ਬੁਲਾ ਲਿਆ ਗਿਆ, ਗਿਆਰਾਂ ਵਜੇ ਪੇਸ਼ ਹੋਣ ਨੂੰ ਕਿਹਾ, ਮੈਂ ਗਿਆਰਾਂ ਵਜੇ ਆ ਗਿਆ। ਅਗਰ ਉਹ ਚਾਹੁੰਦੇ ਕਿ ਇਲੈਕਸ਼ਨ ਪੰਜਾਬ ਦੇ, ਪੰਜਾਬ ਦਾ ਪੈਸਾ ਬਚਦਾ, ਪੰਜਾਬ ਦਾ ਖਜ਼ਾਨਾ ਬਚਦਾ, ਤੇ ਉਹ ਇਲੈਕਸ਼ਨ ਨਾਲ ਕਰਵਾ ਦਿੰਦੇ। ਇਸ ਕਰਕੇ ਮੈਂ ਪੰਜਾਬ ਦੇ ਖਜ਼ਾਨੇ 'ਤੇ ਬੋਝ ਨਹੀਂ ਬਣਨਾ ਚਾਹੁੰਦਾ। ਇਸ ਕਰਕੇ ਮੇਰੇ ਲੋਕਾਂ ਨੇ ਜੋ ਡਿਸੀਜਨ ਲਿਆ, ਜੋ ਜਲੰਧਰ ਲੋਕ ਜਿਹੜੇ ਮੈਨੂੰ ਪਿਆਰ ਕਰਦੇ ਆ ਹਮੇਸ਼ਾ, ਜਿਨ੍ਹਾਂ ਨੇ ਮੈਨੂੰ ਐਮ ਐਲ ਏ ਬਣਾਇਆ, ਉਹ ਸਾਰਿਆਂ ਨੇ ਇਹ ਰਾਏ ਦਿੱਤੀ ਹੈ ਕਿ ਜਿਹੜਾ ਆਪਣਾ ਅਸਤੀਫਾ ਹੈ ਉਹ ਜਲੰਧਰ ਦੀ ਤਰੱਕੀ ਦੇ ਲਈ, ਜਲੰਧਰ ਦੇ ਲੋਕਾਂ ਦੇ ਲਈ ਵਾਪਸ ਲਓ। ਇਸ ਕਰਕੇ ਅੱਜ ਮੈਂ ਉਹ ਅਸਤੀਫਾ ਵਾਪਸ ਲੈਣਾ ਹੈ।
ਲੇਕਿਨ ਸ਼ੀਤਲ ਜੀ, ਬਹੁਤ ਸਾਰੇ ਸਵਾਲ ਉੱਠਦੇ ਨੇ। ਪਹਿਲੇ ਤੁਸੀਂ ਪਾਰਟੀ ਚੇਂਜ ਕਰਦੇ ਹੋ, ਫਿਰ ਵਾਪਸ ਆਉਂਦੇ ਹੋ, ਤੁਹਾਡਾ ਅਸਤੀਫਾ ਮਨਜ਼ੂਰ ਨਹੀਂ ਹੁੰਦਾ, ਤੁਸੀਂ ਅਸਤੀਫਾ ਵਾਪਸ ਲੈਣ ਵਾਸਤੇ ਪਹੁੰਚਦੇ ਤੇ ਲੋਕਾਂ ਦੇ ਮਨਾਂ ਦੇ ਵਿਚਕਾਰ ਬੜੀ ਸ਼ੰਕਾ ਹੋ ਜਾਊਗੀ।
ਪਾਰਟੀ ਲੈਵਲ ਤੇ ਮੈਂ ਅੱਜ ਵੀ ਕੁਝ ਨਹੀਂ ਬੋਲ ਰਿਹਾ। ਪਾਰਟੀ ਲੈਵਲ ਦੇ ਉੱਤੇ ਇਹ ਇਹ ਮੈਂ ਗੱਲ ਨਹੀਂ ਕਰਨ ਆਇਆ। ਮੈਂ ਸਿਰਫ ਤੋਂ ਸਿਰਫ ਵਿਧਾਨ ਸਭਾ ਦੀ ਜਿਹੜੀ ਮੈਨੂੰ ਬੁਲਾਇਆ ਗਿਆ, ਜਿਹੜੀ ਲੈਟਰ ਮੈਨੂੰ ਭੇਜੀ ਹੈ ਵਿਧਾਨ ਸਭਾ ਸਪੀਕਰ ਵੱਲੋਂ, ਮੈਂ ਉਹਦੇ ਤੇ ਗੱਲ ਕਰਨ ਲਈ ਆਇਆ। ਉਹ ਇਸ ਕਰਕੇ ਮੈਨੂੰ ਉਹਨਾਂ ਨੇ ਅੱਜ ਬੁਲਾਇਆ, ਮੈਂ ਉਹਦੇ ਤੇ ਜਵਾਬ ਦੇਵਾਂਗਾ। ਰਾਜਨੀਤੀ ਪਾਰਟੀ ਦੇ ਬਾਰੇ ਮੈਂ ਆਉਣ ਵਾਲੇ ਦਿਨ ਕੁਝ ਦਿਨਾਂ ਦੇ ਵਿੱਚ ਜ਼ਰੂਰ ਕਰਾਂਗਾ।
ਲੇਕਿਨ ਸਪੀਕਰ ਸਾਹਿਬ ਦਾ ਤਾਂ ਅੱਜ ਪ੍ਰੋਗਰਾਮ ਸੀ, ਤੁਹਾਨੂੰ ਇਸ ਦੀ ਜਾਣਕਾਰੀ ਦਿੱਤੀ ਨਹੀਂ ਗਈ?
ਪਰ ਨਹੀਂ ਦਿੱਤੀ ਨਾ। ਅਗਰ ਉਹਨਾਂ ਦੇ ਪ੍ਰੋਗਰਾਮ ਸੀ ਤਾਂ ਸਪੀਕਰ ਸਾਹਿਬ ਵੱਲੋਂ ਲੈਟਰ ਮੈਨੂੰ ਕਿਉਂ ਭੇਜੀ ਗਈ ਫਿਰ? ਮੈਨੂੰ ਬੁਲਾਇਆ ਗਿਆ ਗਿਆਰਾਂ ਵਜੇ ਪਹੁੰਚੋ, ਤਿੰਨ ਤਰੀਕ ਛੇਵਾਂ ਮਹੀਨਾ ਗਿਆਰਾਂ ਵਜੇ ਮੈਨੂੰ ਬੁਲਾਇਆ ਤੇ ਮੈਂ ਗਿਆਰਾਂ ਵਜੇ ਆ ਕੇ ਆਪਣੀ ਹਾਜ਼ਰੀ ਲਗਵਾ ਦਿੱਤੀ ਹੈ। ਮੈਂ ਰਿਸੀਵਿੰਗ ਲੈ ਲਈ ਹੈ, ਜਿਹੜੀ ਮੈਂ ਆਪਣੇ ਸਪੀਕਰ ਸਾਹਿਬ ਦੇ ਕੋਲੋਂ ਜਿਹੜਾ ਅਸਤੀਫਾ ਸੀ ਉਹ ਵਾਪਸ ਲੈ ਲਿਆ, ਰਿਸੀਵਿੰਗ ਲੈ ਕੇ ਜਾ ਰਿਹਾ ਮੈਂ। ਆਉਣ ਵਾਲੇ ਦਿਨਾਂ ਦੇ ਉੱਤੇ ਜੋ ਵੀ ਇਹ ਕਾਰਵਾਈ ਕਰਨਗੇ ਉਹਦਾ ਜਵਾਬ ਵੀ ਦੇਵਾਂਗਾ। ਅਗਰ ਕੋਈ ਮੇਰੇ ਖਿਲਾਫ ਕੋਈ ਸਖਤ ਕਾਰਵਾਈ ਜਾਂ ਕੋਈ ਹੋਰ ਕਾਨੂੰਨ ਮੇਰੇ ਤੇ ਕੋਈ ਕਾਨੂੰਨ ਦੀ ਮਦਦ ਨਾਲ ਮੇਰੇ ਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ, ਮੈਂ ਹਾਈ ਕੋਰਟ ਵੀ ਜਾਵਾਂਗਾ, ਸੁਪਰੀਮ ਕੋਰਟ ਜਾ ਕੇ ਇਨਸਾਫ ਮੰਗ ਲਵਾਂਗਾ।
ਕਿਉਂਕਿ ਜਦ ਪਾਰਟੀ ਬਾਰ-ਬਾਰ ਬਦਲਦੇ ਬਦਲੀ ਜਾਂਦੀ ਹੈ ਤਾਂ ਕਾਰਵਾਈ ਜ਼ਰੂਰ ਹੁੰਦੀ ਹੈ, ਲੱਗ ਜਾਂਦੇ ਨੇ।
ਪਰ ਪਾਰਟੀ ਲਈ ਮੈਂ ਕਹਿੰਦਾ ਕਿ ਅਗਰ ਇਹਨਾਂ ਨੂੰ ਲੱਗਦਾ ਸੀ ਇਲੈਕਸ਼ਨ ਕਰਵਾਉਣਾ ਹੈ ਵਿਧਾਨ ਸਭਾ ਸਾਹਿਬ ਨੂੰ, ਸਪੀਕਰ ਸਾਹਿਬ ਨੂੰ, ਤੇ ਉਣਾਸੀ ਡੇ ਖਰਾਬ ਕਿਉਂ ਕੀਤੇ? ਤੇ ਇਲੈਕਸ਼ਨ ਹੀ ਲੋਕ ਸਭਾ ਨੇ ਕਰਾ ਦਿੰਦੇ ਕਿ ਪੈਸਾ ਪੰਜਾਬ ਦਾ ਬਚਦਾ। ਪੰਜਾਬ ਦੇ ਖਜ਼ਾਨੇ ਦੇ ਪਹਿਲੇ ਹੀ ਬੋਝ ਬਹੁਤ ਵੱਡਾ ਪਿਆ, ਤੇ ਇਸ ਕਰਕੇ ਹੋਰ ਬੋਝ ਪਾਵਾਂ ਪੰਜਾਬ ਦੇ ਉੱਤੇ। ਅਗਰ ਸਪੀਕਰ ਸਾਹਿਬ ਨੇ ਜਾਂ ਇਲੈਕਸ਼ਨ ਕਰਵਾਉਣਾ ਸੀ ਜਾਂ ਪੰਜਾਬ ਸਰਕਾਰ ਨੇ ਇਲੈਕਸ਼ਨ ਕਰਵਾਉਣਾ ਸੀ, ਉਸੇ ਇਲੈਕਸ਼ਨ 'ਚ ਕਰਾਉਂਦੇ ਜਿੱਦਾਂ ਹਿਮਾਚਲ 'ਚ ਹੋਇਆ। ਮੈਂ ਬਾਰ-ਬਾਰ ਕਹਿ ਰਿਹਾ, ਜਿਸ ਦਿਨ ਮੈਂ ਅਸਤੀਫਾ ਦਿੱਤਾ ਸੀ ਉਸ ਦਿਨ ਵੀ ਮੰਗ ਮੈਂ ਕੀਤੀ ਸੀ ਕਿ ਜਿਹੜੇ ਲੋਕ ਸਭਾ ਇਲੈਕਸ਼ਨ ਜਿਹੜੇ ਆਉਣ ਵਾਲੇ ਦਿਨਾਂ 'ਚ ਆ ਰਹੇ ਆ, ਉਹਨਾਂ ਨਾਲ ਜਲੰਧਰ ਦੀ ਜਿਹੜੀ ਬਾਈ ਇਲੈਕਸ਼ਨ ਆ ਕਰਾਈ ਜਾਵੇ। ਇਹਨਾਂ ਨੇ ਨਹੀਂ ਕਰਵਾਈ। ਮੇਰੇ ਲੋਕਾਂ ਦਾ ਜੋ ਮੇਰੇ ਲੋਕਾਂ ਨੇ ਮੇਰੇ ਤੇ ਜੋ ਵਿਸ਼ਵਾਸ ਕੀਤਾ ਜਲੰਧਰ ਦੇ ਲੋਕਾਂ ਨੇ, ਉਹਨਾਂ ਕਰਕੇ ਮੈਂ ਅਸਤੀਫਾ ਵਾਪਸ ਲੈਣ ਆ ਰਿਹਾ।
ਅੱਛਾ, ਮੇਰਾ ਲਾਸਟ ਸਵਾਲ ਹੈ, ਮੈਨੂੰ ਪਤਾ ਤੁਸੀਂ ਦੱਸਣਾ ਤਾਂ ਹੈ ਨਹੀਂ ਹੈ ਕਿ ਤੁਹਾਡੇ ਮਨ ਦੇ ਵਿਚਕਾਰ ਕੀ ਹੈ, ਪਾਰਟੀ ਕਿਹੜੀ ਹੈਗੀ ਹੈ, ਕਿਉਂਕਿ ਜਦ ਤੁਸੀਂ ਕੱਲ ਤਸਵੀਰਾਂ ਹਟਾਈਆਂ ਤਾਂ ਬਹੁਤ ਲੋਕਾਂ ਦੇ ਵਿਚਕਾਰ ਇਹ ਸੀ ਕਿ ਵਾਪਸੀ ਹੋ ਗਈ, ਐਗਜ਼ਿਟ ਪੋਲ ਦੇ ਗੱਲ ਦੇਖ ਲਈ ਜਾਂ ਇੱਦਾਂ ਲੱਗਿਆ ਕਿ ਆਮ ਆਦਮੀ ਪਾਰਟੀ ਦੀ ਲਹਿਰ ਹੈਗੀ ਹੈ, ਫਿਰ ਲੱਗਿਆ ਨਹੀਂ ਬੀਜੇਪੀ ਦੀ ਲਹਿਰ ਹੈ। ਇਹ ਸਵਾਲ ਬਹੁਤ ਜ਼ਿਆਦਾ ਮਨ ਦੇ ਵਿਚਕਾਰ ਰਹੇ।
ਮੈਂ ਕਿਸੇ ਵੀ ਪਾਰਟੀ ਲੈਵਲ ਤੇ ਨਹੀਂ ਬੋਲਣਾ ਚਾਹੁੰਦਾ। ਬਾਕੀ ਜਿਹੜੇ ਦੇਸ਼ ਦੀ ਤਰੱਕੀ ਕਰਾ ਰਹੇ ਉਹ ਦੇਸ਼ 'ਚ ਆ ਰਹੇ ਆ, ਜਿਨ੍ਹਾਂ ਨੇ ਦੇਸ਼ ਦੀ ਤਰੱਕੀ ਕਰਾਣੀ ਹੈ, ਉਹ ਦੇਸ਼ ਦੀ ਕੁਰਸੀ ਤੇ ਬੈਠ ਰਹੇ ਹੈ, ਉਹਨਾਂ ਨੂੰ ਕੋਈ ਨਹੀਂ ਰੋਕ ਸਕਦਾ। ਸਿਰਫ ਤੇ ਸਿਰਫ ਪੋਲੀਟੀਕਲ ਕਮੈਂਟ ਬੋਲਾਂਗਾ ਆਉਣ ਵਾਲੇ ਸਮੇਂ ਦੇ। ਅੱਜ ਜਿਹੜਾ ਮੇਰਾ ਕੰਪੈਂਟ, ਜਿੰਨਾ ਵੀ ਮੈਂ ਤੁਹਾਨੂੰ ਜਵਾਬ ਦੇ ਰਿਹਾ ਜਾਂ ਮੇਰੇ ਕੋਲ ਤੁਸੀਂ ਕੋਈ ਪੁੱਛਣਾ ਚਾਹੁੰਦੇ ਹੋ, ਉਹ ਵਿਧਾਨ ਸਭਾ ਸਪੀਕਰ ਦੀ ਜਿਹੜੀ ਲੈਟਰ ਮੈਨੂੰ ਮਿਲੀ ਹੈ ਉਹਦੇ ਤੇ ਜਾਂ ਮੇਰੀ ਮੈਂਬਰਸ਼ਿਪ ਵਾਪਸ ਲੈਣ ਦੇ ਉੱਤੇ ਬੋਲਾਂ।
ਵਾਪਸ ਮਿਲਣ ਆਓਗੇ ਵਿਧਾਨ ਸਭਾ ਸਪੀਕਰ ਨੂੰ?
ਜ਼ਰੂਰ, ਗਿਆਰਾਂ ਤਰੀਕ ਗਿਆਰਾਂ ਵਜੇ।
ਗਿਆਰਾਂ ਤਰੀਕ ਗਿਆਰਾਂ ਵਜੇ, ਗਿਆਰਾਂ ਤਰੀਕ ਨੂੰ ਗਿਆਰਾਂ ਵਜੇ ਜਿਹਨੇ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਨੂੰ ਮਿਲਣ ਪਹੁੰਚਣਗੇ। ਤੇ ਇਸ ਦੇ ਨਾਲ ਹੀ ਇੱਕ ਇਹਨਾਂ ਨੇ ਆਈਡੀਆ ਜਿਹਾ ਦੇ ਦਿੱਤਾ ਕਿ ਜੇ ਦੇਸ਼ ਦੀ ਤਰੱਕੀ ਚਾਹੁੰਦੇ ਨੇ, ਉਹ ਵਾਪਸ ਸਰਕਾਰ ਬਣਾ ਰਹੇ ਨੇ, ਤਾਂ ਕਿਤੇ ਨਾ ਕਿਤੇ ਸਭ ਤੋਂ ਵੱਡੀ ਗੱਲ ਜੋ ਸੀ ਉਹ ਸਾਹਮਣੇ ਆ ਗਈ ਹੈ। ਕੈਮਰਾਮੈਨ ਦੀਪਕ ਦੇ ਨਾਲ ਨੀਰੂ ਬਿਚਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।